ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇੱਕ ਸੌ ਇੱਕੀਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਪੇਚਾਂ ਉੱਤੇ ਡੋਟਸ ਪਾ ਕੇ ਦਿਖਾਵਾਂਗੇ। ਇਹਦੀ ਵੀਡੀਓ ਮੈਂ ਕੱਲੀ ਦੀ ਪਹਿਲਾਂ ਅਪਲੋਡ ਨਹੀਂ ਕੀਤੀ ਸੀ, ਹੁਣ ਅਪਲੋਡ ਕੀਤੀ ਹੈ, ਇਸ ਲਈ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਵੀ ਵੀਰਾਂ ਨੇ ਹਾਲੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ, ਕਿਉਂਕਿ ਅਸੀਂ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਂਦੇ ਹਾਂ। ਦਸਤਾਰ ਨੂੰ ਗਿੱਲੀ ਕਰਨ ਤੋਂ ਬਾਅਦ ਚੋਂ ਇਸ ਤਰੀਕੇ ਨਾਲ ਦੋਨੋਂ ਪੱਲੇ ਅੰਦਰ ਕਰਕੇ ਤੁਸੀਂ ਦੋ ਗਿੱਠਾਂ ਇੰਚ ਚੌੜੀ ਪੂਣੀ ਕਰ ਲੈਣੀ ਹੈ। ਫਿਰ ਖੱਬੇ ਪਾਸੇ ਜੂੜਾ ਸਾਹਿਬ ਅਤੇ ਕੰਘਾ ਸਾਹਿਬ ਨੂੰ ਸਜਾ ਕੇ ਬੇਸ ਨੂੰ ਰੱਖਦੇ ਹੋਏ ਨਾਲ ਇਸ ਪੰਨੇ ਨੂੰ ਸਜਾ ਲੈਣਾ ਤੇ ਉੱਪਰੋਂ ਜੀ ਪੰਜਾਹ ਨੂੰ ਵੀ ਬੰਨ੍ਹ ਲਵਾਂਗੇ। ਫਿਰ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਪਹਿਲੇ ਪੇਜ ਤੋਂ ਹੀ ਇੱਕ ਦੇ ਦੋ ਲੜ ਬਣਾ ਕੇ ਰੱਖਣੇ ਨੇ। ਸਾਰੇ ਲੜ ਤੁਹਾਡੇ ਮੋਟੇ-ਮੋਟੇ ਹੋਣੇ ਚਾਹੀਦੇ ਨੇ। ਉੱਪਰੋਂ ਜੀ ਪੱਲੇ ਨੂੰ ਪਿੰਚ ਕਰਕੇ ਸਿਲਾਈ ਨਾਲ ਪਿੱਛੇ ਤੱਕ ਸਾਰੇ ਲੜਾਂ ਨੂੰ ਸਾਫ਼ ਕਰਦੇ ਜਾਵਾਂਗੇ। ਇਸੇ ਪ੍ਰੋਸੈਸ ਨੂੰ ਤੁਸੀਂ ਰਿਪੀਟ ਕਰਨਾ ਹੈ। ਸਾਰੇ ਲੜ ਤੁਹਾਡੇ ਫੁਲਮੇ ਫੁਲਮੇ ਜਿਹੇ ਹੋਣੇ ਚਾਹੀਦੇ ਨੇ। ਦਸਤਾਰ ਨੂੰ ਉੱਪਰੋਂ ਜੀ ਵੀ ਪਿੰਚ ਕਰਾਂਗੇ। ਪੇਚ ਤੁਹਾਡੇ ਸਾਰੇ ਬਰਾਬਰ ਮੋਟੇ ਹੋਣ, ਪਿੱਛੇ ਤੱਕ ਸਾਫ਼ ਹੋਣ ਤੇ ਕਿਸੇ ਵੀ ਲੜ ਦੇ ਵਿੱਚ ਕੋਈ ਵੀ ਵੱਟ ਨਹੀਂ ਹੋਣਾ ਚਾਹੀਦਾ। ਦਸਤਾਰ ਨੂੰ ਉੱਪਰੋਂ ਵੀ ਪਿੰਚ ਕਰਦੇ ਹੋਏ ਦਸਤਾਰ ਦੀ ਸ਼ੇਪ ਨੂੰ ਬਣਾਵਾਂਗੇ। ਅਖੀਰਲੇ ਪੇਚ ਦਾ ਇੱਕ ਸਾਫ਼ ਜਿਹਾ ਲੜ ਬਣਾ ਕੇ ਸਿਲਾਈ ਨਾਲ ਸਾਫ਼ ਕਰਕੇ ਦੂਜੇ ਸਟਿਚ ਨਾਲ ਦੇ ਕੇ ਸਾਰੀ ਦਸਤਾਰ ਨੂੰ ਸਾਫ਼ ਕਰਾਂਗੇ। ਕੋਈ ਵੀ ਲੜ ਢਿੱਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਵੀ ਲੜ ਦੇ ਵਿੱਚ ਸਪੇਸ ਘੱਟ ਵੱਧ ਨਹੀਂ ਹੋਣੀ ਚਾਹੀਦੀ। ਫਿਰ ਕਲਗੀ ਵਾਲੇ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਪਿੰਨ ਦੀ ਹੈਲਪ ਨਾਲ ਲਗਾ ਦੇਵਾਂਗੇ। ਫਿਰ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਆਪਾਂ ਬਿੰਦੀਆਂ ਪਾਣੀਆਂ ਸ਼ੁਰੂ ਕਰਾਂਗੇ। ਸਿਲਾਈ ਦੀ ਮਦਦ ਨਾਲ ਥੋੜਾ ਘਰੋੜ ਘਰੋੜ ਕੇ, ਥੋੜਾ ਦੱਬ ਦੱਬ ਕੇ ਤੇ ਸਿਲਾਈ ਨੂੰ ਗੋਲ ਘੁਮਾ ਘੁਮਾ ਕੇ ਬਿੰਦੀਆਂ ਪਾਣੀਆਂ ਨੇ ਸਾਰੀ ਦਸਤਾਰ ਦੇ ਵਿੱਚ ਇੱਕ ਲਾਈਨ ਦੇ ਵਿੱਚ। ਹੁਣ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਅਖੀਰ ਤੇ ਫਿਰ ਲੁੱਪੀ ਵਾਲੇ ਪੱਲੇ ਨੂੰ ਵੀ ਅੰਦਰ ਕਰ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਵੀ ਜਾ ਕੇ ਦੇਖ ਸਕਦੇ ਹੋ, ਜਿੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਨਾਲ ਸਮਝਾਇਆ ਹੋਇਆ ਬੜੇ ਹੀ ਸੌਖੇ ਢੰਗ ਨਾਲ। ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਤੱਕ ਲਿੰਕ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਘਰ ਬੈਠੇ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।